ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਦੋਸਤੋ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ ਪੈਂਹਠ ਸੱਤ ਨੌਂ ਜ਼ੀਰੋ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜ਼ੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਤਾਜ਼ੀ ਮੱਝ ਦੋਸਤੋ ਸ਼ਾਮ ਦੀ ਸੂਈ ਹੈਗੀ, ਜੇਰ ਜੂਰ ਪ੍ਰੋਪਰ ਪੈ ਗਈ। ਹੁਣ ਆਪਣਾ ਵੀਡੀਓ ਕਰ ਕਵਰ ਕਰਨ ਦਾ ਸਮਾਂ ਤਕਰੀਬਨ ਗਿਆਰਾਂ ਕੁ ਵਜੇ ਦੇ ਲਗਭਗ ਹੈ। ਸਵੇਰ ਦੀ ਚਵਾਈ ਦੋ ਕਿਲੋ ਬੋਲਾ ਕੱਢ ਕੇ ਬੱਚੇ ਨੂੰ ਡਕਾ ਕੇ ਤੇ ਹੁਣ ਆਪਾਂ ਬੱਚਾ ਲਾ ਕੇ ਪਸਮਾ ਕੇ ਮੱਝ ਦੀ ਵੀ ਤੁਹਾਨੂੰ ਦਿਖਾ ਰਹੇ ਹਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਮੱਝ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ ਪੈਂਹਠ ਸੱਤ ਨੌਂ ਜ਼ੀਰੋ। ਦੋਸਤੋ, ਚੰਗਾ ਕੱਦ ਕਾਠ ਹੈ ਮੱਝ ਦਾ, ਨਾ ਜ਼ਿਆਦਾ ਕੱਦ ਵੱਡਾ ਹੈਗਾ ਤੇ ਨਾ ਹੀ ਕੱਦ ਜ਼ਿਆਦਾ ਛੋਟਾ ਹੈਗਾ। ਥਣ ਹਵਾਨੇ ਦੀ ਬਿਲਕੁਲ ਸਾਫ਼, ਫਿਕਸ ਜਾਂ ਹਵਾਨਾ ਮੁੱਠੀ ਵਾਲਾ, ਕੱਲਾ ਕੱਲਾ ਨਿਖੜਵਾ ਥਣ ਹੈ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈ ਤੇ ਚਵਾਈ ਦੀ ਵੀ ਮੱਝ ਬਿਲਕੁਲ ਪੋਲੀ, ਗਾਂ ਵਾਲਾ ਚੋਣ ਲੱਗੇ ਮੋਟੀ ਮੋਟੀ ਚਵਾਈ ਹੈਗੀ। ਵਾਜਬ ਰੇਟ ਆਪਾਂ ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਕੀਤਾ। ਘਰੇ ਆਏ ਬੰਦੇ ਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ। ਬਾਰਾਂ ਕੁ ਕਿਲੋ ਦੁੱਧ ਮੰਨ ਕੇ ਲੈ ਲਿਓ। ਜੇ ਕਿਸੇ ਵੀਰ ਨੇ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਸੀਲ ਸੰਤ ਠੰਡੇ ਸੁਭਾਅ ਵਾਲੀ ਮੱਝ ਆ, ਮਗਰ ਦੋਸਤੋ ਕੱਟਾ ਹੈ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈ। ਥਣ ਹਵਾਨੇ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਕੱਲਾ ਕੱਲਾ ਨਿਖੜਵਾ ਥਣ, ਮੁੱਠੀ ਵਾਲਾ ਥਣ ਲੱਗਿਆ। ਸੋਹਣੀ ਤਿਆਰੀ ਕਰੀ ਆ ਮੱਝ ਨੇ, ਤਾਜੀ ਸੂਈ ਆ ਮੱਝ। ਖੋਲ ਕੇ ਆਪਾਂ ਤੁਹਾਨੂੰ ਗੇੜਾ ਦਵਾ ਕੇ ਦਿਖਾ ਦਿੰਦੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ ਪੈਂਹਠ ਸੱਤ ਨੌਂ ਜ਼ੀਰੋ, ਪਿੰਡ ਆਪਣਾ ਧੌਲਾ, ਡਿਸਟ੍ਰਿਕਟ ਬਰਨਾਲਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਤੋਰੇ ਬੰਨਿਓ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਤੀਜਾ ਸੂਆ ਮੰਨ ਲਓ ਦੋਸਤੋ, ਚੌਥਾ ਸੂਆ ਮੰਨ ਲਓ, ਕਿਉਂਕਿ ਆਪਣਾ ਵਪਾਰ ਦਾ ਕੰਮ, ਆਪਣੀ ਮੱਝ ਖਰੀਦੀ ਹੈ, ਘਰੇ ਸੂਈ ਆਪਣੇ, ਜੇਰ ਚੱਪਾ ਬਿਲਕੁਲ ਡਾਨਾ, ਥਣ ਹਵਾਨੇ ਦੀ ਬਿਲਕੁਲ ਸਾਫ਼, ਤੋਰਾ ਤਾਰਾ ਮੱਝ ਦਾ ਚੰਗਾ ਹੈਗਾ। ਮੋੜ ਲਿਓ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।